ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਵਰਦਾਨ ਸਿੱਧ ਹੋ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਸਦਕਾ ਸਰਕਾਰੀ ਸਕੂਲਾਂ ਵਿੱਚ ਦਾਖਲੇ ਦੁੱਗਣੇ ਹੋਏ ਹਨ।
ਸਕੂਲ ਆਫ ਐਮੀਨੈਂਸ, ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੇ ਕਿ ਐਮੀਨੈਂਟਲੀ ਪੰਜਾਬ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਲੈਵਲ ਤੇ, ਵੱਡੇ ਲੈਵਲ ਤੇ ਕੰਮ ਕਰ ਰਹੇ ਨੇ। ਉਹ ਸਟੂਡੈਂਟਸ ਨੂੰ ਬਹੁਤ ਹੀ ਮਿਆਰ ਦੀ ਜਿਹੜੀ ਐਜੂਕੇਸ਼ਨ ਹੈ, ਉਹ ਦਿੱਤੀ ਜਾ ਰਹੀ ਹੈ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਬੱਚੇ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਅਸੀਂ ਇਸ ਸਕੂਲ ਵਿੱਚ ਐਡਮਿਸ਼ਨ ਲਈ ਹੈ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਕਿ ਜਿਹੜਾ ਬੱਚਾ ਆਹ ਸਕੂਲ ਵਿੱਚ ਪੜ੍ਹ ਗਿਆ, ਉਹ ਅੱਗੇ ਜਾ ਕੇ ਜ਼ਰੂਰ ਕਾਮਯਾਬ ਹੋਵੇਗਾ।
ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ ਵਿੱਚ ਮੋਹਰੀ ਸਾਬਿਤ ਹੋ ਰਹੇ ਹਨ।
ਫੈਲੇ ਵਿੱਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈਈ ਐਡਵਾਂਸ, ਜੇਈਈ, ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇੱਕ ਵਾਰੀ ਫਿਰ ਅਗਰ ਤੁਸੀਂ ਲੁਧਿਆਣਾ ਵਾਸਤੇ ਆਏ ਹੋ ਤਾਂ ਤੁਸੀਂ ਦਿੱਲੀ ਜਾਣਾ ਜਾਂ ਪਠਾਨਕੋਟ ਜਾਣਾ ਜਾਂ ਹਰਿਆਣੇ ਜਾਣਾ, ਤਾਂ ਇਹ ਖਬਰ ਤੁਹਾਡੇ ਵਾਸਤੇ ਬਹੁਤ ਖਾਸ ਹੈ ਹੁਣ, ਕਿਉਂਕਿ ਲੁਧਿਆਣਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ 2 ਅਤੇ 3 ਆਉਣ ਵਾਲੇ ਸਮੇਂ ਦੇ ਵਿੱਚ ਹੁਣ ਬੰਦ ਹੋਣ ਜਾ ਰਿਹਾ। ਕਾਰਨ ਦੱਸ ਦਈਏ ਕਿ ਇਹ ਕਾਰਨ ਜਿਹੜਾ ਮੁੱਖ ਕਾਰਨ ਹੈਗਾ, ਉਹ ਹੈਗਾ ਰੇਲਵੇ ਦੀ ਜਿਹੜੀ ਨਵੀਂ ਉਸਾਰੀ ਹੋ ਰਹੀ ਹੈ। ਕਿਤੇ ਆ ਕੇ ਇਸ ਨਵੀਂ ਉਸਾਰੀ ਨੂੰ ਲੈ ਕੇ ਫਿਰੋਜ਼ਪੁਰ ਮੰਡਲ ਵੱਲੋਂ ਇਸ ਪੂਰੇ ਰੇਲਵੇ ਸਟੇਸ਼ਨ ਨੂੰ ਆਪਣੇ ਨਰ ਨਿਰਮਾਣ ਨੂੰ ਲੈ ਕੇ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਲਗਾਤਾਰ ਹੁਣ ਬੰਦ ਰਹੇਗਾ। ਤਾਂ ਇਹ ਯਾਤਰੀਆਂ ਵਾਸਤੇ ਬੜੀ ਵੱਡੀ ਅਹਿਮ ਖਬਰ ਹੈ, ਕਿਉਂਕਿ ਜਿਹੜੇ ਆਮ ਜਿਹੜੇ ਲੋਕ ਦਿੱਲੀ ਜਾਂ ਅੰਮ੍ਰਿਤਸਰ, ਪਠਾਨਕੋਟ ਜਾਂ ਜੰਮੂ ਵੱਲ ਜਾਂਦੇ ਜਾਂ ਹਰਿਆਣੇ ਵੱਲ ਜਾਂਦੇ ਆ, ਹਿਸਾਰ ਵੱਲ ਜਾਂਦੇ ਆ, ਤਾਂ ਉਹਨਾਂ ਵਾਸਤੇ ਖਬਰ ਵੱਡੀ ਅਹਿਮ ਹੈ, ਕਿਉਂਕਿ ਅਕਸਰ ਹੀ ਇਹਨਾਂ ਸਟੇਸ਼ਨਾਂ ਵਾਸਤੇ ਜਾਣ ਵਾਸਤੇ ਪਲੇਟਫਾਰਮ ਨੰਬਰ 2 ਅਤੇ 3 ਦਾ ਇਸਤੇਮਾਲ ਕੀਤਾ ਜਾਂਦਾ। ਤਾਂ ਫਿਰੋਜ਼ਪੁਰ ਮੰਡਲ ਵੱਲੋਂ 1 ਦਸੰਬਰ ਤੋਂ ਹੁਣ ਜਦ ਤੱਕ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ 2 ਨੰਬਰ ਅਤੇ 3 ਨੰਬਰ ਪਲੇਟਫਾਰਮ ਪਰਮਾਨੈਂਟਲੀ ਬੰਦ ਕੀਤਾ ਜਾਵੇਗਾ ਤੇ ਨਾ ਹੀ ਇਸ ਤੇ ਗੱਡੀਆਂ ਆਉਣਗੀਆਂ, ਨਾ ਹੀ ਇਸ ਪਲੇਟਫਾਰਮ ਤੋਂ ਗੱਡੀਆਂ ਕੋਈ ਅੱਗੇ ਦਿੱਲੀ, ਹਰਿਆਣਾ ਜਾਂ ਹੋਰ ਰਾਜਾਂ ਵੱਲ ਜਾਂਦੀ ਇੱਥੇ ਟ੍ਰੇਨਾਂ, ਉਹ ਬਿਲਕੁਲ ਬੰਦ ਕੀਤੀ ਜਾਣਗੀਆਂ। ਤਾਂ ਉਹਨਾਂ ਦੀ ਡਾਈਵਰਸ਼ਨ ਹੈ, ਉਹ ਟ੍ਰੇਨਾਂ ਦੀ ਡਾਈਵਰਸ਼ਨ ਆ, ਉਹ 1 ਨੰਬਰ ਪਲੇਟਫਾਰਮ ਜਾਂ ਅਦਰ ਜਿਹੜੇ 4, 5 ਔਰ ਅੱਗੇ 6 ਪਲੇਟਫਾਰਮ ਨੰਬਰ ਆ, ਉੱਥੇ ਇਸ ਨੂੰ ਡਾਈਵਰਟ ਕੀਤਾ ਜਾਵੇਗਾ। ਤਾਂ ਕਿਤੇ ਆ ਕੇ ਫਿਰੋਜ਼ਪੁਰ ਮੰਡਲ ਵਿਭਾਗ ਵੱਲੋਂ 1 ਦਸੰਬਰ ਤੋਂ ਹੁਣ ਪਲੇਟਫਾਰਮ ਨੰਬਰ ਜਿਹੜਾ 2 ਅਤੇ 3 ਪਰਮਾਨੈਂਟਲੀ ਹੁਣ ਬੰਦ ਕੀਤਾ ਜਾ ਰਿਹਾ। ਤਾਂ ਜਦ ਤੱਕ ਇਸ ਰੇਲਵੇ ਸਟੇਸ਼ਨ ਦਾ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ ਪਲੇਟਫਾਰਮ ਉਸ ਕੁਝ ਸਮੇਂ ਵਾਸਤੇ ਇਹ ਬੰਦ ਰਹੇਗਾ। ਹੁਣ ਦੱਸ ਦਈਏ ਕਿ 2026 ਤੱਕ ਲੁਧਿਆਣਾ ਰੇਲਵੇ ਸਟੇਸ਼ਨ ਨੂੰ ਜਿਹੜਾ ਨਰਮੀਕਰਨ ਹੈ, ਨਵੀਂਕਰਨ ਹੈ, ਉਸ ਨੂੰ ਕੰਪਲੀਟ ਕੀਤਾ ਜਾਵੇਗਾ। ਬਹੁਤ ਸਮਾਂ ਘੱਟ ਰਹਿ ਗਿਆ, ਇੱਕ ਸਾਲ ਦੇ ਅੰਦਰ ਹੁਣ ਆਉਣ ਵਾਲੇ 2026 ਤੱਕ ਇਸ ਲੁਧਿਆਣਾ ਦੇ ਪਲੇਟਫਾਰਮ ਨੂੰ ਜਿਹੜਾ ਮਾਡਲ ਜਿਹੜਾ ਸਟੇਸ਼ਨ ਦਾ ਰੂਪ ਦਿੱਤਾ ਜਾਣਾ ਸੀ, ਉਹ ਉਹਨੂੰ ਕੰਪਲੀਟ ਕਰਨ ਦਾ ਜਿਹੜਾ ਟੀਚਾ ਆ, ਉਹ ਸਿਰਫ 2026 ਹੈ। ਤਾਂ ਇਸ ਗੱਲ ਨੂੰ ਲੈ ਕੇ ਰੇਲਵੇ ਦੇ ਪ੍ਰਾਈਵੇਟ ਜਿਹੜੇ ਠੇਕੇਦਾਰ ਹੈ ਤੇ ਇਸ ਨਾਲ ਰੇਲਵੇ ਵਿਭਾਗ ਹੈ, ਉਹ ਪੂਰੀ ਤਰ੍ਹਾਂ ਹੁਣ ਇਸ ਪ੍ਰੋਜੈਕਟ ਨੂੰ ਲੈ ਕੇ ਕਾਫੀ ਗੰਭੀਰ ਹੈ ਤੇ ਉਹ ਵੀ ਚਾਹੁੰਦੇ ਕਿ 2026 ਤੱਕ ਇਸ ਰੇਲਵੇ ਸਟੇਸ਼ਨ ਨੂੰ ਨਵੀਂਕਰਨ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਯਾਤਰੀਆਂ ਨੂੰ ਮੁੱਢਲੀਆਂ ਤੇ ਵਧੀਆ ਸੁਵਿਧਾ ਇੱਥੇ ਮਿਲ ਸਕੇ। ਤਾਂ ਹੁਣ ਇਹ ਵੱਡੀ ਖਬਰ ਹੈ, ਲੁਧਿਆਣਾ ਦਾ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਹੁਣ ਬੰਦ ਹੋਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇੱਕ ਵਾਰੀ ਫਿਰ ਅਗਰ ਤੁਸੀਂ ਲੁਧਿਆਣਾ ਵਾਸਤੇ ਆਏ ਹੋ ਤਾਂ ਤੁਸੀਂ ਦਿੱਲੀ ਜਾਣਾ ਜਾਂ ਪਠਾਨਕੋਟ ਜਾਣਾ ਜਾਂ ਹਰਿਆਣੇ ਜਾਣਾ, ਤਾਂ ਇਹ ਖਬਰ ਤੁਹਾਡੇ ਵਾਸਤੇ ਬਹੁਤ ਖਾਸ ਹੈ ਹੁਣ, ਕਿਉਂਕਿ ਲੁਧਿਆਣਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ 2 ਅਤੇ 3 ਆਉਣ ਵਾਲੇ ਸਮੇਂ ਦੇ ਵਿੱਚ ਹੁਣ ਬੰਦ ਹੋਣ ਜਾ ਰਿਹਾ। ਕਾਰਨ ਦੱਸ ਦਈਏ ਕਿ ਇਹ ਕਾਰਨ ਜਿਹੜਾ ਮੁੱਖ ਕਾਰਨ ਹੈਗਾ, ਉਹ ਹੈਗਾ ਰੇਲਵੇ ਦੀ ਜਿਹੜੀ ਨਵੀਂ ਉਸਾਰੀ ਹੋ ਰਹੀ ਹੈ। ਕਿਤੇ ਆ ਕੇ ਇਸ ਨਵੀਂ ਉਸਾਰੀ ਨੂੰ ਲੈ ਕੇ ਫਿਰੋਜ਼ਪੁਰ ਮੰਡਲ ਵੱਲੋਂ ਇਸ ਪੂਰੇ ਰੇਲਵੇ ਸਟੇਸ਼ਨ ਨੂੰ ਆਪਣੇ ਨਰ ਨਿਰਮਾਣ ਨੂੰ ਲੈ ਕੇ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਲਗਾਤਾਰ ਹੁਣ ਬੰਦ ਰਹੇਗਾ। ਤਾਂ ਇਹ ਯਾਤਰੀਆਂ ਵਾਸਤੇ ਬੜੀ ਵੱਡੀ ਅਹਿਮ ਖਬਰ ਹੈ, ਕਿਉਂਕਿ ਜਿਹੜੇ ਆਮ ਜਿਹੜੇ ਲੋਕ ਦਿੱਲੀ ਜਾਂ ਅੰਮ੍ਰਿਤਸਰ, ਪਠਾਨਕੋਟ ਜਾਂ ਜੰਮੂ ਵੱਲ ਜਾਂਦੇ ਜਾਂ ਹਰਿਆਣੇ ਵੱਲ ਜਾਂਦੇ ਆ, ਹਿਸਾਰ ਵੱਲ ਜਾਂਦੇ ਆ, ਤਾਂ ਉਹਨਾਂ ਵਾਸਤੇ ਖਬਰ ਵੱਡੀ ਅਹਿਮ ਹੈ, ਕਿਉਂਕਿ ਅਕਸਰ ਹੀ ਇਹਨਾਂ ਸਟੇਸ਼ਨਾਂ ਵਾਸਤੇ ਜਾਣ ਵਾਸਤੇ ਪਲੇਟਫਾਰਮ ਨੰਬਰ 2 ਅਤੇ 3 ਦਾ ਇਸਤੇਮਾਲ ਕੀਤਾ ਜਾਂਦਾ। ਤਾਂ ਫਿਰੋਜ਼ਪੁਰ ਮੰਡਲ ਵੱਲੋਂ 1 ਦਸੰਬਰ ਤੋਂ ਹੁਣ ਜਦ ਤੱਕ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ 2 ਨੰਬਰ ਅਤੇ 3 ਨੰਬਰ ਪਲੇਟਫਾਰਮ ਪਰਮਾਨੈਂਟਲੀ ਬੰਦ ਕੀਤਾ ਜਾਵੇਗਾ ਤੇ ਨਾ ਹੀ ਇਸ ਤੇ ਗੱਡੀਆਂ ਆਉਣਗੀਆਂ, ਨਾ ਹੀ ਇਸ ਪਲੇਟਫਾਰਮ ਤੋਂ ਗੱਡੀਆਂ ਕੋਈ ਅੱਗੇ ਦਿੱਲੀ, ਹਰਿਆਣਾ ਜਾਂ ਹੋਰ ਰਾਜਾਂ ਵੱਲ ਜਾਂਦੀ ਇੱਥੇ ਟ੍ਰੇਨਾਂ, ਉਹ ਬਿਲਕੁਲ ਬੰਦ ਕੀਤੀ ਜਾਣਗੀਆਂ।
ਤਾਂ ਉਹਨਾਂ ਦੀ ਡਾਈਵਰਸ਼ਨ ਹੈ, ਉਹ ਟ੍ਰੇਨਾਂ ਦੀ ਡਾਈਵਰਸ਼ਨ ਆ, ਉਹ 1 ਨੰਬਰ ਪਲੇਟਫਾਰਮ ਜਾਂ ਅਦਰ ਜਿਹੜੇ 4, 5 ਔਰ ਅੱਗੇ 6 ਪਲੇਟਫਾਰਮ ਨੰਬਰ ਆ, ਉੱਤੇ ਇਸ ਨੂੰ ਡਾਈਵਰਟ ਕੀਤਾ ਜਾਵੇਗਾ। ਤਾਂ ਕਿਤੇ ਆ ਕੇ ਫਿਰੋਜ਼ਪੁਰ ਮੰਡਲ ਵਿਭਾਗ ਵੱਲੋਂ 1 ਦਸੰਬਰ ਤੋਂ ਹੁਣ ਪਲੇਟਫਾਰਮ ਨੰਬਰ ਜਿਹੜਾ 2 ਅਤੇ 3 ਪਰਮਾਨੈਂਟਲੀ ਹੁਣ ਬੰਦ ਕੀਤਾ ਜਾ ਰਿਹਾ। ਤਾਂ ਜਦ ਤੱਕ ਇਸ ਰੇਲਵੇ ਸਟੇਸ਼ਨ ਦਾ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ ਪਲੇਟਫਾਰਮ ਉਸ ਕੁਝ ਸਮੇਂ ਵਾਸਤੇ ਇਹ ਬੰਦ ਰਹੇਗਾ। ਹੁਣ ਦੱਸ ਦਈਏ ਕਿ 2026 ਤੱਕ ਲੁਧਿਆਣਾ ਰੇਲਵੇ ਸਟੇਸ਼ਨ ਨੂੰ ਜਿਹੜਾ ਨਰਮੀਕਰਨ ਹੈ, ਨਵੀਂਕਰਨ ਹੈ, ਉਸ ਨੂੰ ਕੰਪਲੀਟ ਕੀਤਾ ਜਾਵੇਗਾ। ਬਹੁਤ ਸਮਾਂ ਘੱਟ ਰਹਿ ਗਿਆ, ਇੱਕ ਸਾਲ ਦੇ ਅੰਦਰ ਹੁਣ ਆਉਣ ਵਾਲੇ 2026 ਤੱਕ ਇਸ ਲੁਧਿਆਣਾ ਦੇ ਪਲੇਟਫਾਰਮ ਨੂੰ ਜਿਹੜਾ ਮਾਡਲ ਜਿਹੜਾ ਸਟੇਸ਼ਨ ਦਾ ਰੂਪ ਦਿੱਤਾ ਜਾਣਾ ਸੀ, ਉਹ ਉਹਨੂੰ ਕੰਪਲੀਟ ਕਰਨ ਦਾ ਜਿਹੜਾ ਟੀਚਾ ਆ, ਉਹ ਸਿਰਫ 2026 ਹੈ। ਤਾਂ ਇਸ ਗੱਲ ਨੂੰ ਲੈ ਕੇ ਰੇਲਵੇ ਦੇ ਪ੍ਰਾਈਵੇਟ ਜਿਹੜੇ ਠੇਕੇਦਾਰ ਹੈ ਤੇ ਇਸ ਨਾਲ ਰੇਲਵੇ ਵਿਭਾਗ ਹੈ, ਉਹ ਪੂਰੀ ਤਰ੍ਹਾਂ ਹੁਣ ਇਸ ਪ੍ਰੋਜੈਕਟ ਨੂੰ ਲੈ ਕੇ ਕਾਫੀ ਗੰਭੀਰ ਹੈ ਤੇ ਉਹ ਵੀ ਚਾਹੁੰਦੇ ਕਿ 2026 ਤੱਕ ਇਸ ਰੇਲਵੇ ਸਟੇਸ਼ਨ ਨੂੰ ਨਵੀਂਕਰਨ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਤੇ ਯਾਤਰੀਆਂ ਨੂੰ ਮੁੱਢਲੀਆਂ ਤੇ ਵਧੀਆ ਸੁਵਿਧਾ ਇੱਥੇ ਮਿਲ ਸਕੇ। ਤਾਂ ਹੁਣ ਇਹ ਵੱਡੀ ਖਬਰ ਹੈ, ਲੁਧਿਆਣਾ ਦਾ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਹੁਣ ਬੰਦ ਹੋਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇੱਕ ਵਾਰੀ ਫਿਰ ਅਗਰ ਤੁਸੀਂ ਲੁਧਿਆਣਾ ਵਾਸਤੇ ਆਏ ਹੋ ਤਾਂ ਤੁਸੀਂ ਦਿੱਲੀ ਜਾਣਾ ਜਾਂ ਪਠਾਨਕੋਟ ਜਾਣਾ ਜਾਂ ਹਰਿਆਣੇ ਜਾਣਾ, ਤਾਂ ਇਹ ਖਬਰ ਤੁਹਾਡੇ ਵਾਸਤੇ ਬਹੁਤ ਖਾਸ ਹੈ ਹੁਣ, ਕਿਉਂਕਿ ਲੁਧਿਆਣਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ 2 ਅਤੇ 3 ਆਉਣ ਵਾਲੇ ਸਮੇਂ ਦੇ ਵਿੱਚ ਹੁਣ ਬੰਦ ਹੋਣ ਜਾ ਰਿਹਾ। ਕਾਰਨ ਦੱਸ ਦਈਏ ਕਿ ਇਹ ਕਾਰਨ ਜਿਹੜਾ ਮੁੱਖ ਕਾਰਨ ਹੈਗਾ, ਉਹ ਹੈਗਾ ਰੇਲਵੇ ਦੀ ਜਿਹੜੀ ਨਵੀਂ ਉਸਾਰੀ ਹੋ ਰਹੀ ਹੈ। ਕਿਤੇ ਆ ਕੇ ਇਸ ਨਵੀਂ ਉਸਾਰੀ ਨੂੰ ਲੈ ਕੇ ਫਿਰੋਜ਼ਪੁਰ ਮੰਡਲ ਵੱਲੋਂ ਇਸ ਪੂਰੇ ਰੇਲਵੇ ਸਟੇਸ਼ਨ ਨੂੰ ਆਪਣੇ ਨਰ ਨਿਰਮਾਣ ਨੂੰ ਲੈ ਕੇ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਲਗਾਤਾਰ ਹੁਣ ਬੰਦ ਰਹੇਗਾ। ਤਾਂ ਇਹ ਯਾਤਰੀਆਂ ਵਾਸਤੇ ਬੜੀ ਵੱਡੀ ਅਹਿਮ ਖਬਰ ਹੈ, ਕਿਉਂਕਿ ਜਿਹੜੇ ਆਮ ਜਿਹੜੇ ਲੋਕ ਦਿੱਲੀ ਜਾਂ ਅੰਮ੍ਰਿਤਸਰ, ਪਠਾਨਕੋਟ ਜਾਂ ਜੰਮੂ ਵੱਲ ਜਾਂਦੇ ਜਾਂ ਹਰਿਆਣੇ ਵੱਲ ਜਾਂਦੇ ਆ, ਹਿਸਾਰ ਵੱਲ ਜਾਂਦੇ ਆ, ਤਾਂ ਉਹਨਾਂ ਵਾਸਤੇ ਖਬਰ ਵੱਡੀ ਅਹਿਮ ਹੈ, ਕਿਉਂਕਿ ਅਕਸਰ ਹੀ ਇਹਨਾਂ ਸਟੇਸ਼ਨਾਂ ਵਾਸਤੇ ਜਾਣ ਵਾਸਤੇ ਪਲੇਟਫਾਰਮ ਨੰਬਰ 2 ਅਤੇ 3 ਦਾ ਇਸਤੇਮਾਲ ਕੀਤਾ ਜਾਂਦਾ। ਤਾਂ ਫਿਰੋਜ਼ਪੁਰ ਮੰਡਲ ਵੱਲੋਂ 1 ਦਸੰਬਰ ਤੋਂ ਹੁਣ ਜਦ ਤੱਕ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ 2 ਨੰਬਰ ਅਤੇ 3 ਨੰਬਰ ਪਲੇਟਫਾਰਮ ਪਰਮਾਨੈਂਟਲੀ ਬੰਦ ਕੀਤਾ ਜਾਵੇਗਾ। ਤੇ ਨਾ ਹੀ ਇਸ ਤੇ ਗੱਡੀਆਂ ਆਉਣਗੀਆਂ, ਨਾ ਹੀ ਇਸ ਪਲੇਟਫਾਰਮ ਤੋਂ ਗੱਡੀਆਂ ਕੋਈ ਅੱਗੇ ਦਿੱਲੀ, ਹਰਿਆਣਾ ਜਾਂ ਹੋਰ ਰਾਜਾਂ ਵੱਲ ਜਾਂਦੀ ਇੱਥੇ ਟ੍ਰੇਨਾਂ, ਉਹ ਬਿਲਕੁਲ ਬੰਦ ਕੀਤੀ ਜਾਣਗੀਆਂ। ਤਾਂ ਉਹਨਾਂ ਦੀ ਡਾਈਵਰਸ਼ਨ ਹੈ, ਉਹ ਟ੍ਰੇਨਾਂ ਦੀ ਡਾਈਵਰਸ਼ਨ ਆ, ਉਹ 1 ਨੰਬਰ ਪਲੇਟਫਾਰਮ ਜਾਂ ਅਦਰ ਜਿਹੜੇ 4, 5 ਔਰ ਅੱਗੇ 6 ਪਲੇਟਫਾਰਮ ਨੰਬਰ ਆ, ਉੱਤੇ ਇਸ ਨੂੰ ਡਾਈਵਰਟ ਕੀਤਾ ਜਾਵੇਗਾ। ਤਾਂ ਕਿਤੇ ਆ ਕੇ ਫਿਰੋਜ਼ਪੁਰ ਮੰਡਲ ਵਿਭਾਗ ਵੱਲੋਂ 1 ਦਸੰਬਰ ਤੋਂ ਹੁਣ ਪਲੇਟਫਾਰਮ ਨੰਬਰ ਜਿਹੜਾ 2 ਅਤੇ 3 ਪਰਮਾਨੈਂਟਲੀ ਹੁਣ ਬੰਦ ਕੀਤਾ ਜਾ ਰਿਹਾ। ਤਾਂ ਜਦ ਤੱਕ ਇਸ ਰੇਲਵੇ ਸਟੇਸ਼ਨ ਦਾ ਕੰਮ ਕੰਪਲੀਟ ਨਹੀਂ ਹੋਵੇਗਾ, ਤਦ ਤੱਕ ਇਹ ਪਲੇਟਫਾਰਮ ਉਸ ਕੁਝ ਸਮੇਂ ਵਾਸਤੇ ਇਹ ਬੰਦ ਰਹੇਗਾ। ਹੁਣ ਦੱਸ ਦਈਏ ਕਿ 2026 ਤੱਕ ਲੁਧਿਆਣਾ ਰੇਲਵੇ ਸਟੇਸ਼ਨ ਨੂੰ ਜਿਹੜਾ ਨਰਮੀਕਰਨ ਹੈ, ਨਵੀਂਕਰਨ ਹੈ, ਉਸ ਨੂੰ ਕੰਪਲੀਟ ਕੀਤਾ ਜਾਵੇਗਾ। ਬਹੁਤ ਸਮਾਂ ਘੱਟ ਰਹਿ ਗਿਆ, ਇੱਕ ਸਾਲ ਦੇ ਅੰਦਰ ਹੁਣ ਆਉਣ ਵਾਲੇ 2026 ਤੱਕ ਇਸ ਲੁਧਿਆਣਾ ਦੇ ਪਲੇਟਫਾਰਮ ਨੂੰ ਜਿਹੜਾ ਮਾਡਲ ਜਿਹੜਾ ਸਟੇਸ਼ਨ ਦਾ ਰੂਪ ਦਿੱਤਾ ਜਾਣਾ ਸੀ, ਉਹ ਉਹਨੂੰ ਕੰਪਲੀਟ ਕਰਨ ਦਾ ਜਿਹੜਾ ਟੀਚਾ ਆ, ਉਹ ਸਿਰਫ 2026 ਹੈ। ਤਾਂ ਇਸ ਗੱਲ ਨੂੰ ਲੈ ਕੇ ਰੇਲਵੇ ਦੇ ਪ੍ਰਾਈਵੇਟ ਜਿਹੜੇ ਠੇਕੇਦਾਰ ਹੈ ਤੇ ਇਸ ਨਾਲ ਰੇਲਵੇ ਵਿਭਾਗ ਹੈ, ਉਹ ਪੂਰੀ ਤਰ੍ਹਾਂ ਹੁਣ ਇਸ ਪ੍ਰੋਜੈਕਟ ਨੂੰ ਲੈ ਕੇ ਕਾਫੀ ਗੰਭੀਰ ਹੈ ਤੇ ਉਹ ਵੀ ਚਾਹੁੰਦੇ ਕਿ 2026 ਤੱਕ ਇਸ ਰੇਲਵੇ ਸਟੇਸ਼ਨ ਨੂੰ ਨਵੀਂਕਰਨ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਯਾਤਰੀਆਂ ਨੂੰ ਮੁੱਢਲੀਆਂ ਤੇ ਵਧੀਆ ਸੁਵਿਧਾ ਇੱਥੇ ਮਿਲ ਸਕੇ। ਤਾਂ ਹੁਣ ਇਹ ਵੱਡੀ ਖਬਰ ਹੈ, ਲੁਧਿਆਣਾ ਦਾ ਪਲੇਟਫਾਰਮ ਨੰਬਰ 2 ਅਤੇ 3 ਹੁਣ 1 ਦਸੰਬਰ ਤੋਂ ਹੁਣ ਬੰਦ ਹੋਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।